ਜਗ ਡਰੈ ਮੇਰੇ ਮਨ ਆਨੰਦ। ਬਹੁਤ ਵਾਰ ਜਿਹੜਾ ਬੰਦਾ ਬਾਣੀ ਪੜ੍ਹਦਾ ਨਾ, ਉਹਨੂੰ ਪਤਾ ਹੈ, ਇੰਨਾ ਜ਼ਿਕਰ ਕੀਤਾ ਹੋਇਆ ਮੌਤ ਦਾ। ਕਾਹਦੇ ਵਾਸਤੇ? ਮੌਤ ਦਾ ਜ਼ਿਕਰ ਕਰ ਕਰਕੇ ਬਾਣੀ ਨੇ ਬੰਦੇ ਨੂੰ ਮੌਤ ਤੋਂ ਡਰਾਇਆ ਨਹੀਂ ਹੈਗਾ। ਇਹ ਖੂਬੀ ਹੈ ਗੁਰੂ ਗ੍ਰੰਥ ਸਾਹਿਬ 'ਚ ਜੀ। ਮੌਤ ਦਾ ਜ਼ਿਕਰ ਕਰ ਕਰਕੇ ਬੰਦੇ ਨੂੰ ਮੌਤ ਤੋਂ ਡਰਾਇਆ ਨਹੀਂ ਹੈ, ਸਗੋਂ ਬੰਦੇ ਨੂੰ ਪੱਕਾ ਕੀਤਾ ਹੈ ਵੀ ਮੌਤ ਜੇ ਆ ਜੇ ਨਾ ਤਾਂ ਡਰਨਾ ਨਹੀਂ ਹੈਗਾ। ਕਿਉਂਕਿ ਜਦੋਂ ਜੰਮਿਆ ਨਾ, ਜਦੋਂ ਜਨਮ ਹੈ, ਜਦੋਂ ਬੰਦੇ ਦੀ ਪੈਦਾਇਸ਼ ਹੋ ਗਈ, ਉਹਦਾ ਜੰਮਣਾ ਹੀ ਮਰਨਾ ਹੈ। ਕਿਉਂਕਿ ਜੇ ਉਹ ਜੰਮਿਆ ਨਾ, ਉਹ ਜੰਮਿਆ ਨਹੀਂ ਹੈ, ਉਹ ਉਹਦਾ ਮਰਨਾ ਹੈ। ਆਪਾਂ ਇਹ ਗੱਲ ਨਹੀਂ ਸਮਝਦੇ। ਮਹਾਰਾਜ ਕਹਿੰਦੇ ਆ, ਮਾਰਨ ਲਖਾਏ ਮੰਡਲ ਮੈਂ ਆਏ।
ਮੰਡਲ ਮਹਿ ਆਏ।
ਪਹਿਲਾਂ ਮੌਤ ਲਿਖੀ ਹੈ, ਜਨਮ ਬਾਅਦ ਵਿੱਚ ਹੋਇਆ ਹੈ। ਜੰਮਣਾ ਕਿੱਦਣ ਹੈ ਤੂੰ, ਉਹ ਤਾਂ ਦੂਜਾ ਪੰਨਾ ਹੈ। ਮਰਨਾ ਕਿੱਦਣ ਹੈ ਤੂੰ, ਜਿਹੜਾ ਰੱਬ ਦਾ ਵਿਧਾਨ ਹੈ, ਜਿਹੜਾ ਰੱਬ ਦਾ ਕਾਨੂੰਨ ਹੈ, ਉਹਦੇ ਵਿੱਚ ਪਹਿਲੇ ਪੰਨੇ ਤੇ ਤੇਰੀ ਮੌਤ ਦਾ ਪਹਿਲਾ ਅੱਖਰ, ਤੇਰੀ ਮੌਤ ਦਾ ਉਹ ਦਿਨ ਹੈ ਜਿੱਦਣ ਤੂੰ ਇਸ ਸੰਸਾਰ ਨੂੰ ਛੱਡ ਕੇ ਜਾਣਾ।
ਜਾਣਾ।
ਦੂਜੇ ਪੰਨੇ ਤੇ ਆ ਤੇਰੀ ਜ਼ਿੰਦਗੀ ਦੀ ਸ਼ੁਰੂਆਤ। ਤੇ ਇਸੇ ਕਰਕੇ ਗੁਰੂ ਸਾਹਿਬ ਸਾਨੂੰ ਬਾਰ-ਬਾਰ ਯਾਦ ਕਰਾ ਰਹੇ ਹੈ ਕਿ ਕਬੀਰ ਸਭਨਾ ਮਰਨਾ ਆਇਆ, ਬੇਛੋੜਾ ਸਭਨਾ।
ਸਭ
ਸਭ ਨੇ ਮਰਨਾ, ਵਿਛੋੜਾ ਸਭ ਦਾ ਪੈਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਐਡਾ ਵਿਲੱਖਣ ਇਤਿਹਾਸ ਰਚ ਕੇ ਗਏ ਐ। ਆ ਕੁਝ ਦਿਨ ਪਹਿਲਾਂ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵੀ ਮਨਾ ਕੇ ਹਟੇ ਆ। ਉਹ ਕੀ ਸੀ? ਉਹ ਇਹੀ ਸੀ, ਸਤਿਗੁਰ ਕਹਿੰਦੇ ਜਦੋਂ ਤੇਰੇ ਤੇ ਕਿਤੇ ਦੁੱਖ ਆ ਜੇ, ਇੱਕ ਨਿਗਾਹ ਮੇਰੇ ਟੱਬਰ ਵੱਲ ਮਾਰ ਲਈ, ਜਿੰਨਾ ਕੁ ਮੇਰੇ ਟੱਬਰ ਦੇ ਨਾਲ ਹੋਇਆ, ਤੇਰੇ ਦੁੱਖ ਮੇਰੇ ਦੁੱਖਾਂ ਤੋਂ ਵੱਧ ਕੇ ਨਹੀਂ ਹੋ ਸਕਦੇ। ਫੇਰ ਵੀ ਮਹਾਰਾਜ ਮਾਛੀਵਾੜੇ ਦੇ ਜੰਗਲ ਦੇ ਵਿੱਚ ਬੈਠ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਉਚਾਰਨ ਕਰ ਰਹੇ ਹੈ। ਉਹਦੀ ਯਾਦ ਵਿੱਚ ਜੁੜੇ ਹੋਏ ਹੈ ਵੀ ਜੇ ਕੋਈ ਭਾਈ ਚਲਾ ਗਿਆ ਤਾਂ ਡਰਨਾ ਨਹੀਂ, ਉਸ ਪਰਮਾਤਮਾ ਦਾ ਸ਼ੁਕਰ ਕਰਨਾ। ਤੁਸੀਂ ਵੇਖਿਓ ਜਦੋਂ ਕਿਸੇ ਦੇ ਘਰ ਦਾ ਬੰਦਾ ਜਾਂਦਾ ਨਾ, ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਉਹਨੂੰ ਹੌਸਲਾ ਦਿੰਦੇ ਆ ਵੀ ਚਲੋ ਇਹ ਰੱਬ ਦਾ ਭਾਣਾ ਹੈ ਜੀ, ਮੰਨਣਾ ਪੈਣਾ। ਇਹ ਆਪਾਂ ਕਿਉਂ ਕਹਿੰਦੇ ਆ? ਕਿਉਂਕਿ ਇਹ ਸਮਾਜ ਦਾ, ਜਦੋਂ ਆਪਾਂ ਸਮਾਜ 'ਚ ਰਹਿਣਾ ਨਾ, ਤਾਂ ਸਮਾਜ ਦੇ ਵਿੱਚ ਰਹਿਣ ਦੇ ਵੀ ਕੁਛ ਕਾਇਦੇ ਕਾਨੂੰਨ ਹੈ। ਇੱਕ ਚੰਗੇ ਇਨਸਾਨ ਦੀ ਇਹ ਨਿਸ਼ਾਨੀ ਹੈ ਕਿ ਉਹ ਹਰੇਕ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦਾ ਹੈ ਤੇ ਹਰੇਕ ਦੇ ਦੁੱਖ ਦੇ ਵਿੱਚ ਵੀ ਉਹ ਸ਼ਾਮਲ ਹੁੰਦਾ ਹੈ। ਕਿਉਂਕਿ ਖੁਸ਼ੀ ਵਿੱਚ ਸ਼ਾਮਲ ਹੋਣ ਕਰਕੇ ਖੁਸ਼ੀ ਵੱਧ ਜਾਂਦੀ ਹੈ ਤੇ ਦੁੱਖ ਦੇ ਵਿੱਚ ਸ਼ਾਮਲ ਹੋ ਕੇ ਦੁੱਖ ਘਟ ਜਾਂਦਾ ਹੈ।
ਦੁੱਖ ਵੰਡਾਉਣ ਦੇ ਨਾਲ ਦੁੱਖ ਘਟਦਾ ਹੈ, ਖੁਸ਼ੀ ਵੰਡਣ ਦੇ ਨਾਲ ਖੁਸ਼ੀ ਵੱਧਦੀ ਹੈ। ਜਦੋਂ ਕਿਸੇ ਦਾ ਕੋਈ ਚਲਾ ਜਾਂਦਾ ਤੇ ਦੁਨੀਆ ਕਈ ਵਾਰੀ ਰੋਣ ਵੀ ਲੱਗ ਜਾਂਦੀ ਹੈ ਜਦੋਂ ਨਹੀਂ, ਕਿਉਂਕਿ ਜਦੋਂ ਕਿਸੇ ਨੂੰ ਚੁੱਪ ਕਰਾਉਣ ਜਾਂਦੇ ਆ ਨਾ, ਕਿਸੇ ਨੂੰ ਹੌਸਲਾ ਦੇਣ ਜਾਂਦੇ ਆ, ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਜਾਂਦੇ ਆ, ਆਪਾਂ ਸ਼ਾਮਲ ਹੋਣ ਜਾਂਦੇ ਆ, ਤੇ ਉਦੋਂ ਸਾਨੂੰ ਆਪਣਾ ਵਿਛੜਿਆ ਹੋਇਆ ਚੇਤੇ ਆ ਜਾਂਦਾ। ਜਦੋਂ ਕਿਸੇ ਦੀ ਧੀ ਦੀ ਡੋਲੀ ਤੁਰਦੀ ਆ ਤਾਂ ਸੱਜਣਾ ਨੇ ਧੀਆਂ ਡੋਲੀਆਂ ਤੋਰੀਆਂ ਹੁੰਦੀਆਂ ਨਾ ਆਪਣੀਆਂ, ਤੁਸੀਂ ਦੇਖ ਲਿਓ ਉਹਨਾਂ ਦੀਆਂ ਅੱਖਾਂ 'ਚ ਪਾਣੀ ਆਏਗਾ ਆਏਗਾ। ਕਿਸੇ ਦੀ ਧੀ ਦੀ ਡੋਲੀ ਤੁਰਦੀ ਹੈ ਔਰ ਜਿਹਨੇ ਆਪਣੀ ਤੋਰੀ ਹੈ ਨਾ, ਉਹਨੂੰ ਕਿਸੇ ਦੀ ਤੁਰਦੀ ਦੇਖ ਕੇ ਨਾ ਧੀ ਆਪਣੀ ਧੀ ਦੀ ਡੋਲੀ ਚੇਤੇ ਆ ਜਾਂਦੀ ਹੈ ਵੀ ਕਿੰਨਾ ਹਾਲਾਤਾਂ ਦੇ ਵਿੱਚ ਉਹਨੇ ਆਪਣੀ ਬੱਚੀ ਨੂੰ ਤੋਰਿਆ। ਜਦੋਂ ਕਿਸੇ ਦੀ ਅਰਥੀ ਚੱਕ ਕੇ ਲੈ ਕੇ ਜਾਂਦੇ ਆ ਨਾ ਸ਼ਮਸ਼ਾਨ ਘਾਟ ਵੱਲ ਨੂੰ, ਉਦੋਂ ਆਪਣੇ ਦੀ ਚੁੱਕੀ ਹੋਈ ਅਰਥੀ ਚੇਤੇ ਆ ਜਾਂਦੀ ਹੈ ਵੀ ਸਾਡਾ ਵੀ ਕੋਈ ਗਿਆ। ਕਿਸੇ ਦੇ ਦੁੱਖ ਨੂੰ ਦੇਖ ਕੇ ਆਪਣਾ ਦੁੱਖ ਚੇਤੇ ਆ ਜਾਂਦਾ ਹੈ, ਕਿਸੇ ਦੀ ਖੁਸ਼ੀ ਨੂੰ ਦੇਖ ਕੇ ਆਪਣੀ ਖੁਸ਼ੀ ਚੇਤੇ ਆ ਜਾਂਦੀ ਹੈ। ਅੱਜ ਸਰਦਾਰ।